ਸ੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਪਹਿਲਾਂ ਨਹੀਂ ਲੱਗਦਾ ਸੀ, ਪਰ ਹੁਣ ਜਦੋਂ ਮੌਕ ਡਰਿਲ ਦੇ ਹੁਕਮ ਆ ਗਏ, ਜਿਸ ਤਰੀਕੇ ਨਾਲ ਹੁਣ ਇੰਟਰਨੈਸ਼ਨਲ ਲੈਵਲ ਤੇ ਗੱਲ ਚੱਲ ਰਹੀ ਹੈ, ਯੂਐਨ ਕੌਂਸਲ 'ਚ ਗੱਲ ਹੋਈ, ਜਿਸ ਤਰੀਕੇ ਨਾਲ ਪੁਤਿਨ ਨਾਲ ਮੋਦੀ ਸਾਹਿਬ ਦੀ ਗੱਲ ਹੋਈ ਜਾਂ ਜਾਪਾਨ ਨਾਲ ਰੱਖਿਆ ਮੰਤਰੀ ਦੀ ਗੱਲ ਹੋਈ, ਜਾਂ ਉੱਧਰ ਪਾਕਿਸਤਾਨ ਚੀਨ ਦੇ ਕੋਲ ਫਰਿਆਦ ਕਰ ਰਿਹਾ ਜਾਂ ਤੁਰਕੀਏ ਤੋਂ ਸਹਾਇਤਾ ਮਿਲਣੀ ਸ਼ੁਰੂ ਹੋ ਗਈ ਪਾਕਿਸਤਾਨ ਨੂੰ, ਤੇ ਜਾਂ ਫਿਰ ਜਦੋਂ ਹੁਣ ਆਰਡਰ ਆ ਗਏ ਕਿ ਮੌਕ ਡਰਿਲ ਕਰੋ, ਤਾਂ ਇਹ ਤੋਂ ਲੱਗਦਾ ਹੈ ਕਿ ਹੁਣ ਜੰਗ ਜਿਹੜੀ ਹੈ ਉਹਦੀ ਸੰਭਾਵਨਾ ਵੱਧ ਗਈ ਭਾਰਤ ਤੇ ਪਾਕਿਸਤਾਨ ਦੀ। ਹੁਣ ਇਹ ਜਿਹੜੀ ਜੰਗ ਦੇ ਪਹਿਲਾਂ ਜਿਹੜੀ ਮੌਕ ਡਰਿਲ ਹੁੰਦੀ ਹੈ, ਇਹ ਮੈਂ ਪਹਿਲਾਂ ਵੀ ਦੇਖੀ ਹੈ, 54 ਸਾਲ ਪਹਿਲਾਂ ਦੇਖੀ ਹੈ, 1971 'ਚ ਮੈਂ ਇਹ ਗੱਲ ਦੇਖੀ ਸੀ। ਤੇ ਪਹਿਲਾਂ ਸਾਨੂੰ ਉਦੋਂ ਬੰਕਰ ਵੀ ਪੱਟੇ ਗਏ ਸੀ, ਉਦੋਂ ਇਹ ਦੱਸਿਆ ਗਿਆ ਸੀ ਕਿ ਕਿਵੇਂ ਤੁਸੀਂ ਭੱਜ ਕੇ ਜਾਣਾ ਹੈ, ਰਾਤ ਨੂੰ ਬਲੈਕ ਆਊਟ ਕਿਵੇਂ ਰੱਖਣੀ ਹੈ, ਡਿਊਟੀਆਂ ਲੱਗ ਗਈਆਂ ਸੀ ਵੀ ਕੋਈ ਨਾ ਚਲਾਵੇ। ਉਸ ਕਿਸਮ ਦਾ ਮਾਹੌਲ ਫਿਰ ਬਣਦਾ ਜਾ ਰਿਹਾ ਹੈ। ਅਸਲ ਦੇ ਵਿੱਚ ਦੁਨੀਆ ਦੇ ਵਿੱਚ ਪਤਾ ਨਹੀਂ ਕੀ ਚੱਲ ਰਿਹਾ ਹੈ। ਮੈਂ ਸਭ ਇਹ ਕਹਿ ਸਕਦਾ ਕਿ ਘੱਟੋ ਘੱਟ ਪੰਜਾਬ, ਵੈਸੇ ਤਾਂ ਕੋਈ ਵੀ ਨਹੀਂ ਚਾਹੁੰਦਾ, ਪਰ ਪੰਜਾਬ ਜਾਂ ਹੋਰ ਸਰਹੱਦੀ ਸੂਬੇ ਨੇ ਜਿਹੜੇ ਨਾ, ਉਹ ਜੰਗ ਨਹੀਂ ਚਾਹੁੰਦੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਜੰਗ ਦਾ ਅਸਰ ਤਾਂ ਸਿੱਧਾ ਹੁਣ ਪੰਜਾਬ 'ਤੇ ਪੈਣਾ ਨਾ। ਪੰਜਾਬ ਦੇ ਜਿਹੜੇ ਸਰਹੱਦੀ ਪਿੰਡਾਂ 'ਚੋਂ ਖਾਲੀ ਕਰਾਉਣੇ ਨੇ, ਹੋਣੇ ਸ਼ੁਰੂ ਹੋ ਗਏ ਖਾਲੀ। ਡੰਗਰ ਵੱਛਾ ਲੈ ਕੇ ਜਾਓ, ਕਿੱਥੇ ਜਾਣਾ ਹੈ, ਇਸ ਤਰ੍ਹਾਂ ਦਾ। ਤੇ ਮੈਂ ਕਿਉਂ ਕਿਹਾ ਮੌਕ ਡਰਿਲ ਦੀ ਗੱਲ, ਕਿਉਂਕਿ ਕੱਲ੍ਹ ਨੂੰ ਮੌਕ ਡਰਿਲ ਪੰਜਾਬ 'ਚ ਵੀ ਹੋਣੀ ਹੈ, ਹਰਿਆਣੇ ਦੇ 11 ਥਾਵਾਂ 'ਤੇ ਹੋਣੀ ਹੈ, ਤੇ ਪੰਜਾਬ 'ਚ ਅੰਮ੍ਰਿਤਸਰ ਦੇ ਵਿੱਚ ਸਾਢੇ ਜਿਹੜਾ 10 ਵਜੇ ਤੋਂ 11 ਵਜੇ ਤੱਕ ਮੌਕ ਡਰਿਲ ਹੋਣੀ ਹੈ, ਰਾਤ ਨੂੰ ਬਲੈਕ ਆਊਟ ਹੋਣਾ। ਸਾਰੇ ਸ਼ਹਿਰਾਂ ਦਾ ਮੈਂ ਤੁਹਾਨੂੰ ਦੱਸਦਾ ਅੱਗੇ ਜਾ ਕੇ ਕਿੱਥੇ ਕਿੱਥੇ ਹੋਣੀ ਹੈ। ਲੇਕਿਨ ਮੈਂ ਤੁਹਾਨੂੰ ਇਹ ਗੱਲ ਜ਼ਰੂਰ ਦੱਸਦਾ ਕਿ ਅੱਜ ਮੈਨੂੰ ਨਿਦਾ ਫਾਜ਼ਲੀ ਦੀ ਇਹ ਗਜ਼ਲ ਜ਼ਰੂਰ ਯਾਦ ਆ ਰਹੀ ਹੈ, इंसान में हैवान यहाँ भी है, वहाँ भी है। इंसान में हैवान यहाँ भी है, वहाँ भी है, अल्लाह निगहबां यहाँ भी है, वहाँ भी है। खूनख्वार दरिंदों के फ़क़त नाम अलग हैं, खूनख्वार दरिंदों के फ़क़त नाम अलग हैं, हर शहर बियाबान यहाँ भी है, वहाँ भी है। हिंदू भी सुकून से है, मुसलमान भी सुकून से है, हिंदू भी सुकून से है, मुसलमान भी सुकून से है, इंसान परेशान यहाँ भी है, वहाँ भी है। ਗੱਲ ਤਾਂ ਇਨਸਾਨਾਂ ਦੀ ਪਰੇਸ਼ਾਨੀ ਦੀ ਹੈ। ਹੋਰ ਵੀ ਖਬਰਾਂ ਨੇ, ਇਹ ਵੀ ਗੱਲ ਕਰਾਂਗੇ, ਹੋਰ ਵੀ ਖਬਰਾਂ ਨੇ। ਇੱਕ ਪਾਸੇ ਇਹ ਜੰਗ ਦੀ ਗੱਲ ਹੈ, ਦੂਜੇ ਪਾਸੇ ਪਾਣੀ ਦੇ ਜੰਗ ਦੀ ਗੱਲ ਹੈ। BBM ਨੇ ਆਪਦਾ ਫੈਸਲਾ ਜਿਹੜਾ ਸੁਰੱਖਿਅਤ ਰੱਖ ਲਿਆ।
ਕੇਂਦਰ ਸਰਕਾਰ ਦਾ ਵਕੀਲ ਸਤਿਆਪਾਲ ਜੈਨ ਦੱਸ ਰਿਹਾ ਸੀ। ਅਸੀਂ ਕਿਹਾ ਕਿ ਇਹਨਾਂ ਨੇ ਪੁਲਿਸ ਲਾਈ ਹੋਈ ਆ ਉੱਥੇ ਪੰਜਾਬ ਨੇ, ਤੇ ਉਹ ਹਟਾਓ। ਤੇ ਦੂਜੇ ਪਾਸੇ ਗੁਰਮਿੰਦਰ ਸਿੰਘ ਪੰਜਾਬ ਦੇ ਵਕੀਲ ਕਹਿ ਰਹੇ ਅਸੀਂ ਉੱਥੇ ਦੱਸਤਾ ਕੋਰਟ ਦੇ ਵਿੱਚ, ਅਸੀਂ ਕੋਈ ਨਹੀਂ ਲਾਈ, ਇਹ ਤਾਂ ਹਾਲਾਤ ਐਸੇ ਜੰਗ ਦੇ ਬਣੇ ਨੇ, ਇਹ ਤਾਂ ਵੈਸੇ ਸਿਕਿਉਰਿਟੀ ਲੱਗੀ ਹੋਈ ਹੈ, ਕੋਈ ਉੱਥੇ ਇਹਨਾਂ ਰੋਕਣ ਲਈ ਨਹੀਂ ਲਾਈ। ਤੇ ਕੱਲ੍ਹ ਨੂੰ ਫੈਸਲਾ ਹੋਣਾ ਇਸ ਰੱਖੇ। ਤੇ ਉੱਧਰੋਂ ਸੁਪਰੀਮ ਕੋਰਟ 'ਚ ਝਾੜ ਜੰਪ ਹੋਈ ਹੈ ਪੰਜਾਬ ਸਰਕਾਰ ਦੀ। ਖਬਰਾਂ ਤਾਂ ਹੋਰ ਵੀ ਬਹੁਤ ਸੀ। ਖਬਰ ਤਾਂ ਇਹ ਵੀ ਹੈ ਕਿ ਅੰਮ੍ਰਿਤਪਾਲ ਸਿੰਘ ਤੇ NSA ਲੱਗ ਗਿਆ ਹੁਣ ਜਿਹੜਾ ਤੀਜੀ ਵਾਰ, ਉਹਦੇ ਵਿਰੋਧ 'ਚ ਅੱਜ ਵੱਡਾ ਪ੍ਰਦਰਸ਼ਨ ਹੋਇਆ ਅੰਮ੍ਰਿਤਸਰ ਦੇ ਵਿੱਚ, ਮੰਗ ਪੱਤਰ ਦਿੱਤਾ ਗਿਆ DC ਨੂੰ ਵੀ ਇਹ ਕੀ ਕੀਤਾ ਤੁਸੀਂ, ਰੋਸ ਮਾਰਚ ਹੋਇਆ। ਤੇ ਖਬਰ ਇਹ ਵੀ ਹੈ, ਖਬਰ ਹੋਰ ਵੀ ਹੈ। ਖਬਰਾਂ ਤਾਂ ਇਹ ਵੀ ਕਹਿੰਦੀਆਂ ਨੇ ਕਿ ਪੰਜਾਬ ਦੀ ਸਰਕਾਰ ਕੁਛ ਨਾ ਕੁਛ ਨਵਾਂ ਕਰਨਾ ਚਾਹੁੰਦੀ ਹੈ ਤਾਂ ਕਿ ਆਉਣ ਵਾਲੇ ਟਾਈਮ 'ਚ 27 'ਚ ਕੁਛ ਦੱਸ ਸਕੇ। ਉਹਦੇ ਵਿੱਚ ਇਹ ਵੀ ਹੈ ਕਿ ਉਹਨਾਂ ਨੇ ਆਰਡਰ ਦਿੱਤੇ ਤਹਿਸੀਲਦਾਰਾਂ ਨੂੰ ਕਿ ਤੁਸੀਂ 9 ਵਜੇ ਜਾਣਾ ਹੈ, ਜਾ ਕੇ ਸੈਲਫੀ ਖਿੱਚਣੀ ਹੈ ਤੇ ਸਾਨੂੰ ਵਾਪਸ ਭੇਜਣੀ ਹੈ ਸੈਲਫੀ ਐਪ 'ਤੇ, ਤਾਂ ਕਿ ਸਾਨੂੰ ਪਤਾ ਲੱਗੇ ਤੁਸੀਂ 9 ਵਜੇ ਬੈਠ ਕੇ ਤੇ 5 ਵਜੇ ਤੱਕ ਬੈਠ ਕੇ ਤੁਸੀਂ ਕੰਮ ਕਰਨਾ ਤੇ ਕੀ ਕੰਮ ਕਰਨਾ ਤੇ ਕਰਪਸ਼ਨ ਰੁਕੂਗੀ ਉੱਥੇ ਕਿ ਨਹੀਂ ਰੁਕੂਗੀ, ਕੀ ਚੱਲਦਾ ਤਹਿਸੀਲਾਂ 'ਚ। ਖਬਰਾਂ ਤਾਂ ਬਹੁਤ ਸਾਰੀਆਂ ਨੇ। ਮੈਂ ਤੁਹਾਨੂੰ ਅੱਜ ਬਹੁਤ ਸ਼ਾਰਟ ਥੋੜ੍ਹੀ ਥੋੜ੍ਹੀ ਗੱਲ ਸਾਰਿਆਂ ਦੱਸੂ, ਪਰ ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜੀ ਲੜਾਈ ਅਸੀਂ ਚਾਹੁੰਦੇ ਨਹੀਂ, ਪੰਜਾਬੀ ਨਹੀਂ ਚਾਹੁੰਦਾ ਕਦੇ ਵੀ, ਕਿਉਂਕਿ ਪੰਜਾਬ ਨੂੰ ਭੁਗਤਣਾ ਪੈਂਦਾ ਨਾ ਇਸ ਮਾਮਲੇ 'ਚ, ਖਾਸ ਤੌਰ 'ਤੇ ਸਾਡੇ ਜਿਹੜੇ ਸਰਹੱਦੀ ਜ਼ਿਲ੍ਹੇ ਨੇ। ਪਰ ਹੁਣ ਜਦੋਂ ਦੇਸ਼ 'ਤੇ ਗੱਲ, ਜਿਵੇਂ ਅੱਜ ਭਗਵੰਤ ਮਾਨ ਸਾਹਿਬ ਇਹ ਕਹਿ ਰਹੇ ਸੀ, ਦੇਖੋ ਕਹਿੰਦੇ ਜੀ ਅਸੀਂ ਹੁਣ ਕਰੀਏ ਕੀ, ਇਹਨਾਂ ਨੇ ਇਨੋਸੈਂਟ ਬੰਦਿਆਂ 'ਤੇ ਅਟੈਕ ਕੀਤਾ ਹੈ ਤੇ ਸਾਨੂੰ ਜਿਹੜਾ ਹੈ ਹੁਣ ਤਾਂ ਕੁਛ ਕਰਨਾ ਪੈਣਾ। ਦੇਖੋ ਅਸੀਂ ਕਦੋਂ ਕਹਿੰਦੇ ਦੇਸ਼ ਨਾਲ ਤਾਂ ਖੜ੍ਹਨਾ ਪੈਣਾ, ਪਰ ਜਿਹੜੀ ਅਸੀਂ ਅਪੀਲ ਸ਼ਾਂਤੀ ਦੀ ਕਰਦੇ ਹਾਂ, ਇਹਦੇ 'ਚ ਕੋਈ ਦੋ ਰਾਵਾਂ ਨਹੀਂ, ਪਰ ਦੇਸ਼ ਨਾਲ ਖੜ੍ਹਨਾ ਚਾਹੀਦਾ ਜਦੋਂ ਮੌਕਾ ਇਸ ਤਰ੍ਹਾਂ ਦਾ ਆਇਆ। ਤਾਂ ਖੈਰ ਵੈਸੇ ਵੀ ਇਹ ਇਸ ਦੇਸ਼ ਲਈ, ਦੇਸ਼ ਨੂੰ ਆਜ਼ਾਦ ਕਰਾਉਣ ਲਈ, ਚਾਹੇ ਫਿਰ ਉਦੋਂ ਬਾਅਦ ਆਜ਼ਾਦੀ ਤੋਂ ਬਾਅਦ ਜੋ ਕੁਛ ਹੋਇਆ, ਚਾਹੇ 65 'ਚ, 62 'ਚ, 65 'ਚ, 71 'ਚ, 99 'ਚ, ਪੰਜਾਬੀ ਅੱਗੇ ਹੋ ਕੇ ਲੜੇ ਨੇ। ਹੁਣ ਵੀ ਪੰਜਾਬੀ ਪਿੱਛੇ ਨਹੀਂ ਰਹਿਣਗੇ। ਫੌਜ ਤਾਂ ਛੱਡੋ ਤੁਸੀਂ, ਸਾਡੇ ਤਾਂ ਟਰੱਕ ਡਰਾਈਵਰ ਵੀ ਬਾਰਡਰ ਤੱਕ ਜਾਂਦੇ ਸੀ। ਖੈਰ ਮੈਂ ਜਿਹੜੀ ਮੌਕ ਡਰਿਲ ਦੀ ਗੱਲ ਕਰ ਰਿਹਾ ਸੀ, ਪੰਜਾਬ ਦੇ ਜਿਹੜੇ ਸ਼ਹਿਰਾਂ 'ਚ ਹੋਣੀ ਹੈ, ਉਹਨਾਂ 'ਚ ਅੰਮ੍ਰਿਤਸਰ, ਬਠਿੰਡਾ, ਫਿਰੋਜ਼ਪੁਰ, ਗੁਰਦਾਸਪੁਰ, ਹੁਸ਼ਿਆਰਪੁਰ, ਜਲੰਧਰ, ਪਟਿਆਲਾ, ਪਠਾਨਕੋਟ, ਆਦਮਪੁਰ, ਬਰਨਾਲਾ, ਭਾਖੜਾ ਨੰਗਲ, ਹਲਵਾਰਾ, ਕੋਟਕਪੂਰਾ, ਬਟਾਲਾ, ਮੋਹਾਲੀ, ਅਬੋਹਰ, ਫਰੀਦਪੁਰ, ਇਹ ਕਪੂਰਥਲਾ ਦਾ ਸ਼ਹਿਰ ਹੈ, ਰੋਪੜ, ਸੰਗਰੂਰ, ਇਹ ਸਾਰੇ ਥਾਵਾਂ 'ਤੇ ਹੋਣੀ ਹੈ। ਤੇ ਹੁਣ ਸਾਰੇ DC ਨੂੰ ਹੁਕਮ ਦਿੱਤਾ, ਜਿਵੇਂ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਨੇ ਆਪਦੀ DC ਉੱਥੇ ਅੰਮ੍ਰਿਤਸਰ ਦਾ ਦੱਸਿਆ ਕਿ ਅਸੀਂ 7 ਵਜੇ ਨੂੰ 4 ਵਜੇ ਹਵਾਈ ਹਮਲੇ ਦੀ ਚੇਤਾਵਨੀ ਦਾ ਜਿਹੜਾ ਰਿਹਰਸਲ ਕਰਨੀ ਹੈ। ਤੇ ਸਵੇਰੇ ਜਿਹੜਾ ਹੈ ਰਾਤ ਨੂੰ 10:30 ਵਜੇ ਬਲੈਕ ਆਊਟ ਕਰਨਾ। ਇਸ ਤਰ੍ਹਾਂ ਸਾਰਿਆਂ ਨੇ ਆਪਦਾ ਆਪਦਾ ਕੰਮ ਸ਼ੁਰੂ ਕਰ ਲਿਆ। ਇਕੱਲਾ ਪੰਜਾਬ ਨਹੀਂ, ਹਰਿਆਣਾ ਦੇ ਵੀ 11 ਸ਼ਹਿਰ ਨੇ ਜਿੱਥੇ ਮੌਕ ਡਰਿਲ ਹੋਣੀ ਹੈ। ਅੰਬਾਲਾ, ਫਰੀਦਾਬਾਦ, ਗੁਰੂਗ੍ਰਾਮ, ਹਿਸਾਰ, ਪੰਚਕੂਲਾ, ਪਾਣੀਪਤ, ਰੋਹਤਕ, ਸਿਰਸਾ, ਸੋਨੀਪਤ, ਯਮੁਨਾ ਨਗਰ, ਸਾਰੇ ਤੇ ਸਾਡੇ ਵੀ ਹੋਣੀ ਹੈ। ਕੱਲ੍ਹ ਹੋਰ ਵੀ ਹੈ, ਕਈ ਸਟੇਟ ਨੇ, ਯੂਟੀ ਨੇ, ਦਿੱਲੀ, ਚੰਡੀਗੜ੍ਹ, ਹਿਮਾਚਲ ਪ੍ਰਦੇਸ਼, ਛੱਤੀਸਗੜ੍ਹ, ਮੱਧ ਪ੍ਰਦੇਸ਼ ਤੋਂ ਇੱਥੇ ਮਤਲਬ ਇਹ ਜਿਹੜੀ ਮੌਕ ਡਰਿਲ ਹੋਣੀ ਹੈ, ਉਹਦੇ 'ਚ ਹੁਣ ਉਹਦੇ 'ਚ ਅਲਾਰਮ ਦੇਖਣਾ, ਸਾਇਰਨ ਕਿਸ ਤਰ੍ਹਾਂ ਦਾ ਵੱਜਦਾ ਹੈ ਅਤੇ ਫਿਰ ਤੁਸੀਂ ਰਾਤ ਨੂੰ ਕਿਵੇਂ ਬਚਣਾ ਜੇ ਹਮਲਾ ਹੋ ਜਾਂਦਾ ਹੈ, ਉਹਦੀ ਐਕਸਰਸਾਈਜ਼ ਹੈ ਅਤੇ ਕਿਵੇਂ ਖਾਲੀ ਕਿਵੇਂ ਕਰਨਾ ਹੈ ਰਾਤ ਦਾ ਟਾਈਮ ਜੇ ਇਸ ਤਰ੍ਹਾਂ ਦੀ ਕੋਈ ਆਉਂਦੀ ਹੈ, ਅਤੇ ਲੋਕਾਂ ਨੂੰ ਕਿਵੇਂ ਤੁਸੀਂ ਸਾਵਧਾਨੀਆਂ ਬਾਰੇ ਦੱਸਣਾ, ਸਾਰਾ ਕੁਛ ਸੱਤ ਐਕਸਰਸਾਈਜ਼ ਨੇ ਅਲੱਗ-ਅਲੱਗ ਜਦੋਂ ਤੁਸੀਂ ਇਹ ਮੌਕ ਡਰਿਲ ਕਰਨੀ ਹੈ। ਪਹਿਲਾਂ ਤਾਂ ਸਾਇਰਨ ਹੀ ਆਪਣੇ ਆਪ 'ਚ ਵੀ ਜਦੋਂ ਜਹਾਜ਼ ਆਉਂਦੇ ਨੇ ਉਦੋਂ ਕਿਸ ਕਿਸਮ ਦਾ ਸਾਇਰਨ ਹੈ, ਜਦੋਂ ਖਤਰਾ ਟਲ ਜਾਂਦਾ ਕਿਸ ਕਿਸਮ ਦਾ ਸਾਇਰਨ ਵਜਾਉਣਾ, ਇਸ ਕਿਸਮ ਦੀਆਂ ਗੱਲਾਂ ਜਿਹੜੀਆਂ ਉਹ ਜਦੋਂ ਐਕਸਰਸਾਈਜ਼ ਆ, ਇਹਦੇ ਕਿਸਮ ਦੀ ਰਿਹਰਸਲ ਹੈ ਜਿਹੜੀ ਮੌਕ ਡਰਿਲ ਦਾ ਮਤਲਬ ਹੀ ਇਹ ਹੈ ਰਿਹਰਸਲ, ਮੌਕ ਦਾ ਮਤਲਬ ਹੈ ਰਿਹਰਸਲ ਨਕਲੀ ਜਿਹੜਾ ਹੈ, ਜਦੋਂ ਅਸਲੀ ਹੋਊਗਾ ਹਮਲਾ ਉਦੋਂ ਫਿਰ ਇਹ ਤੋਂ ਇਹ ਕੰਮ ਆਊਗਾ। ਅਤੇ ਬਾਕੀ ਜਿਵੇਂ ਅੰਮ੍ਰਿਤਸਰ ਵਾਲਿਆਂ ਨੇ ਦੱਸਤਾ, ਫਰੀਦਕੋਟ ਵਾਲੇ ਦੀ ਉੱਥੇ ਵੀ ਪੂਨਮਦੀਪ ਕੌਰ ਹੈ, ਉਹਨਾਂ ਵੀ ਕਹਿ ਤਾ ਕਿ ਕੋਟਕਪੂਰਾ ਨੂੰ ਸ਼ਾਮ ਨੂੰ 4 ਵਜੇ ਸਾਇਰਨ ਵੱਜੂਗਾ, ਰਾਤ ਨੂੰ 10 ਵਜੇ ਬਲੈਕ ਆਊਟ ਹੋਊ। ਤੋ ਇਸ ਤਰ੍ਹਾਂ ਲੁਧਿਆਣੇ ਦੇ ਹਿਮਾਂਸ਼ੂ ਜੈਨ ਹੈ ਡੀਸੀ, ਉਹਨਾਂ ਨੇ ਵੀ ਟਾਈਮ ਦਿੱਤਾ ਵੀ 4 ਵਜੇ ਮੌਕ ਡਰਿਲ ਹੋਊਗੀ, ਰਾਤ ਨੂੰ 8 ਤੋਂ 8:30 ਬਲੈਕ ਆਊਟ ਹੋਊਗਾ। ਬਠਿੰਡਾ ਦੇ ਵਿੱਚ ਵੀ ਇਸ ਤਰ੍ਹਾਂ ਹੀ ਹੈ, 4 ਵਜੇ ਮੌਕ ਡਰਿਲ ਹੋਣੀ ਹੈ, 8:30 ਵਜੇ ਸਾਇਰਨ ਵੱਜਣਾ। ਪਠਾਨਕੋਟ ਵੀ ਇਹੀ ਟਾਈਮ ਹੈ। ਫਾਜ਼ਿਲਕਾ ਸਵੇਰੇ 11 ਵਜੇ ਮੌਕ ਡਰਿਲ ਹੈ, ਰਾਤ ਨੂੰ ਸਾਢੇ ਵਜੇ ਬਲੈਕ ਆਊਟ ਹੈ। ਰੋਪੜ ਸਵੇਰੇ 11 ਵਜੇ ਮੌਕ ਡਰਿਲ ਹੈ, 8 ਵਜੇ ਬਲੈਕ ਆਊਟ। ਮਤਲਬ ਸਾਰੇ ਸ਼ਹਿਰਾਂ ਦੇ ਡੀਸੀਆਂ ਦੀ ਡਿਊਟੀ ਲੱਗ ਗਈ। ਇੱਥੋਂ ਲੱਗਦਾ ਕਿ ਹੁਣ ਕਹਾਣੀ ਜਿਹੜੀ ਆ ਵੱਧ ਰਹੀ ਹੈ ਅਤੇ ਹੁਣ ਕਿਸੇ ਵੀ ਟਾਈਮ ਇਹ ਆ ਸਕਦੇ ਆ। ਮੋਦੀ ਸਾਹਿਬ ਏਅਰ ਚੀਫ ਨੂੰ ਮਿਲੇ ਨੇ, ਉਦੋਂ ਪਹਿਲਾਂ ਆਰਮੀ ਨੂੰ, ਫਿਰ ਨੇਵੀ ਵਾਲਿਆਂ ਨਾਲ ਗੱਲ ਕੀਤੀ ਹੈ, ਫਿਰ ਚੀਫ ਆਫ the defence staff ਨਾਲ ਗੱਲ ਹੋਈ ਹੈ। ਤੋ ਸਾਰੀਆਂ ਤਿਆਰੀਆਂ ਜਿਹੜੀਆਂ ਹੁਣ ਹੋ ਰਹੀਆਂ ਨੇ, ਤੋ ਲੱਗ ਰਿਹਾ ਕਿ ਇਸ ਵਾਰ ਜੰਗ ਜਿਹੜੀ ਹੈ ਉਹ ਲੱਗ ਸਕਦੀ ਹੈ ਜਾਂ ਉਹਦੀ ਸੰਭਾਵਨਾ ਵਧੀ ਹੋਈ ਹੈ। ਭਾਵੇਂ ਕਿ ਅਸੀਂ ਦਿਲੋਂ ਚਾਹੁੰਦੇ ਹਾਂ ਕਿ ਸ਼ਾਂਤੀ ਰਹੇ, ਲੋਕ ਚਾਹੁੰਦੇ ਨੇ ਸ਼ਾਂਤੀ। ਪੰਜਾਬ ਤਾਂ ਹਮੇਸ਼ਾ ਹੀ ਜਦੋਂ ਵੀ ਜੰਗ ਲੱਗਦੀ ਹੈ ਨੁਕਸਾਨ ਸਭ ਤੋਂ ਜ਼ਿਆਦਾ ਪੰਜਾਬ ਦਾ ਹੁੰਦਾ, ਆਪਾਂ ਦੇਖਿਆ ਫਰੰਟ 'ਤੇ ਵੀ, ਉਦੋਂ ਬਾਅਦ ਵੀ। ਲੇਕਿਨ ਠੀਕ ਹੈ, ਜੇ ਸ਼ਾਂਤੀ ਹੁੰਦੀ ਹੈ ਤਾਂ ਡਿਵੈਲਪਮੈਂਟ ਹੁੰਦੀ ਹੈ, ਲੋਕ ਹੁੰਦੇ ਨੇ। ਪਰ ਸਾਡਾ ਤਾਂ ਪਹਿਲਾਂ ਹੀ ਪੁਲਵਾਮਾ ਤੋਂ ਬਾਅਦ ਹੀ ਸਾਡਾ ਤਾਂ ਬੜਾ ਨੁਕਸਾਨ ਹੋਇਆ ਪਿਆ, ਜਦੋਂ ਦਾ ਅਟਾਰੀ ਬਾਰਡਰ ਬੰਦ ਕੀਤਾ ਹੈ। ਚਲੋ ਹੁਣ ਜੋ ਦੇਸ਼ ਕਰ ਰਿਹਾ ਤਾਂ ਉਹਦੇ ਨਾਲ ਲੱਗਣਾ। ਇਹ ਤਾਂ ਹੈ ਪਹਿਲੀ ਵੱਡੀ ਖਬਰ ਜਿਹਦਾ ਮੈਨੂੰ ਫੋਨ ਕਰਕੇ ਕਿਸੇ ਨੇ ਪੁੱਛਿਆ ਵੀ ਲੱਗੂ ਲੜਾਈ ਕਿ ਨਹੀਂ ਲੱਗੂ, ਤਾਂ ਮੈਂ ਇਹ ਵੀਡੀਓ ਪਾ ਰਿਹਾ। ਲੇਕਿਨ ਮੈਂ ਜਿਹੜੀ ਗੱਲ ਕਰਨੀ ਸੀ ਕਿ BBMB ਦਾ ਅੱਜ ਜਿਹੜਾ ਲਗਾਤਾਰ ਰੌਲਾ ਚੱਲ ਰਿਹਾ ਸੀ ਪਾਣੀ ਦਾ, ਮੈਂ ਤੁਹਾਨੂੰ ਦੱਸਿਆ ਵੀ ਵਿਧਾਨ ਸਭਾ 'ਚ ਤਾਂ ਚਲੋ ਇੱਕ ਮਤਾ ਜਿਹਾ ਪਾਸ ਕਰਤਾ, ਬਹੁਤ ਇਹਨਾਂ ਨੇ ਆਪਦੀ ਗੱਲਬਾਤ, ਹਾਲਾਂਕਿ ਆਲ ਪਾਰਟੀ ਮੀਟਿੰਗ ਠੀਕ ਸੀ, ਉਸ ਤੋਂ ਬਾਅਦ ਤਾਂ ਉਹ ਇੱਕ ਦੂਜੇ ਦੇ ਸਿਆਸੀ ਜਿਹੇ ਭਾਸ਼ਣ ਕਰਦੇ ਰਹੇ ਜਿਹਦੀ ਕੋਈ ਲੋੜ ਨਹੀਂ ਸੀ। ਮਾਨ ਸਾਹਿਬ ਵੀ ਉਹਨਾਂ ਦੇ ਬਾਕੀ ਜਿਹਨੂੰ ਫੌਜ ਕਹਿੰਦੇ ਨੇ ਉਹ ਵੀ ਲੱਗੇ ਰਹੇ, ਕਾਂਗਰਸ ਦੇ ਨਿਸ਼ਾਨੇ ਲਾਉਣ ਲੱਗੇ ਰਹੇ, ਕੋਈ ਜਿਹਦਾ ਕੋਈ ਮਤਲਬ ਨਹੀਂ ਸੀ। ਜੇ ਪੰਜਾਬ ਇਕੱਠੇ ਹੋਣਾ, ਇਹ ਕੋਈ ਮੌਕਾ ਥੋੜ੍ਹੀ ਸੀ ਵੀ ਤੁਸੀਂ ਨਿਸ਼ਾਨੇ ਲਾਓ ਇੱਕ ਦੂਜੇ 'ਤੇ, ਬਹਿਸ ਕਰੋ, ਨੋਕ ਝੋਕ ਕਰੋ, ਤਲਖੀ ਭਰਾ ਮਾਹੌਲ ਬਣਾਓ, ਬਣਾ ਤਾ। ਨਾਲੇ ਇਸ ਮਤੇ ਨਾਲ ਤਾਂ ਕੋਈ ਫਰਕ ਨਹੀਂ ਪੈਂਦਾ, ਪਹਿਲਾਂ ਵੀ ਕਈ ਮਤੇ ਇਸ ਤਰ੍ਹਾਂ ਦੇ ਪਾਸ ਹੋਏ ਨੇ। ਲੇਕਿਨ BBMB ਦਾ ਜਿਹੜਾ ਕੋਰਟ 'ਚ ਜਾਣਾ ਤੇ ਉਹਦਾ ਹੁਣ ਹਾਈ ਕੋਰਟ ਨੇ ਫੈਸਲਾ ਸੁਰੱਖਿਅਤ ਰੱਖਿਆ। ਪੰਜਾਬ ਦੇ ਵਕੀਲ ਜਿਹੜੇ ਐਡਵੋਕੇਟ ਜਨਰਲ ਗੁਰਮਿੰਦਰ ਸਿੰਘ ਕਹਿ ਰਹੇ ਸੀ ਕਿ ਅਸੀਂ ਉਹਨਾਂ ਨੂੰ ਸਾਰੀ ਪੋਜੀਸ਼ਨ ਦੱਸਤੀ ਵੀ ਅਸੀਂ ਅਸਲ ਕਿਹਾ ਤਾਂ BBA ਨੇ ਵੀ ਇਹਨਾਂ ਨੇ ਕੰਟਰੋਲ ਕਰ ਲਿਆ ਪੁਲਿਸ ਦਾ। ਉਹ ਕਹਿੰਦੇ ਸੀ ਪੁਲਿਸ ਇਸ ਕਰਕੇ ਲਾਈ, ਉਹ ਤਾਂ ਜੰਗ ਦੇ ਹਾਲਾਤ ਬਣੇ ਨੇ ਤਾਂ ਕਰਕੇ ਲਾਈ ਹੈ। ਯਾਨੀ ਮੈਂ ਤੁਹਾਨੂੰ ਕੱਲ੍ਹ ਹੀ ਦੱਸਤਾ ਸੀ ਕਿ ਇਹ ਉੱਥੇ ਇਹ ਪਲੀ ਦੇਣਗੇ। ਤੇ ਫਿਰ ਅਗਲੀ ਜਿਹੜੀ ਗੱਲ ਹੈ, ਸਤਪਾਲ ਜੈਨ ਜਿਹੜੇ ਉਹਨਾਂ ਦੇ ਵਕੀਲ ਸੀ, ਉਹ ਕਈ ਕਿਸਮ ਦੀਆਂ ਗੱਲਾਂ ਜਿਹੜੀਆਂ ਕਰਦੇ ਨਜ਼ਰ ਆਏ। ਤਾਂ ਹੁਣ ਪਤਾ ਉਦੋਂ ਲੱਗੂਗਾ ਕਿ ਜਦੋਂ ਕੱਲ੍ਹ ਨੂੰ ਕੋਈ ਫੈਸਲਾ ਹੋਣਾ। ਜੰਗ ਦੇ ਹਾਲਾਤ 'ਚ ਹਰਿਆਣਾ ਤੇ ਪੰਜਾਬ ਦੇ ਵੀ ਪਾਣੀ ਦੀ ਜੰਗ ਜਿਹੜੀ ਹੈ ਉਵੇਂ ਚੱਲ ਰਹੀ ਹੈ, ਕਿਉਂਕਿ ਸੁਪਰੀਮ ਕੋਰਟ 'ਚ ਵੀ ਉੱਥੇ ਵੀ SYL ਦਾ ਮਸਲਾ ਫੇਰ ਇੱਕ ਵਾਰੀ ਉੱਠ ਖੜ੍ਹਿਆ। ਜਾਣੀ ਜਿਹੜਾ ਹੈ ਪਾਣੀ ਦੀ ਜੰਗ ਤਾਂ ਹੁਣ ਦੇਸ਼ਾਂ 'ਚ ਵੀ ਹੋਊਗੀ ਤੇ ਜਿਹੜੀ ਹੈ ਇੱਥੇ ਵੀ ਹੋ ਰਹੀ ਹੈ। ਹੁਣ ਜਿਹੜੀ ਅਗਲੇ ਜੇ ਆਪਾਂ ਗੱਲ ਕਰੀਏ, ਮੈਂ ਤੁਹਾਨੂੰ ਇੱਕ ਇਹ ਵੀ ਦੱਸਿਆ ਸੀ ਕਿ ਮੈਂ ਹੁਣੀ ਪ੍ਰੋਗਰਾਮ ਵੀ ਕਰਕੇ ਹਟਿਆ ਕਿ ਅੱਜ ਇੱਕ ਪੰਜਾਬ ਸਰਕਾਰ ਨੇ ਹੁਕਮ ਦਿੱਤਾ, ਕਹਿੰਦੇ ਜੀ ਜਿਹੜੇ ਵੀ ਤਹਿਸੀਲਦਾਰ ਨੇ, ਨਾਇਬ ਤਹਿਸੀਲਦਾਰ ਨੇ, ਇਹ ਸਾਰੇ ਜਿਹੜੇ ਉਹ 9 ਵਜੇ ਜਾਇਆ ਕਰਨਗੇ, ਜਾ ਕੇ ਸੈਲਫੀ ਖਿੱਚਣਗੇ, ਫਿਰ ਸਾਨੂੰ ਭੇਜਣਗੇ, ਮਤਲਬ ਐਪ ਹੈ ਕੋਈ, ਉਹ 'ਤੇ ਅਪਲੋਡ ਕਰਨਗੇ ਤਾਂ ਕਿ ਪਤਾ ਲੱਗੇ ਵੀ ਇਹ 9 ਵਜੇ ਬੈਠ ਗਏ ਜਾ ਕੇ ਤੇ 5 ਵਜੇ ਤੱਕ ਬੈਠਣਗੇ। ਤੇ ਉੱਥੇ ਫਿਰ 5 ਵਜੇ ਤੱਕ ਜਿੰਨੇ ਵੀ ਪੋਰਟਲ 'ਤੇ ਜਾਂ ਅਪਲੋਡ ਹੋ ਜਾਣਗੀਆਂ ਰਜਿਸਟਰੀਆਂ, ਉਹ ਕਰਕੇ ਉੱਠਣਗੇ, ਚਾਹੇ ਜਿੰਨਾ ਮਰਜ਼ੀ ਟਾਈਮ ਹੋ ਜੇ। ਕੀ ਇਹ ਸਾਰਾ ਕੁਛ ਸੱਚ ਵਿੱਚ ਹੀ ਸਾਰਾ ਦਰੁਸਤ ਕਰਨ ਲਈ ਹੋ ਰਿਹਾ? ਇਹ ਤਾਂ ਮੈਨੂੰ ਨਹੀਂ ਪਤਾ, ਪਰ ਇੰਨਾ ਮੈਨੂੰ ਜ਼ਰੂਰ ਪਤਾ ਕਿ ਜਦੋਂ ਮੈਂ ਪ੍ਰੋਗਰਾਮ ਕਰਕੇ ਹਟਿਆ, ਮੈਨੂੰ ਫੋਨ 'ਤੇ ਫੋਨ ਆਏ ਜੀ, ਉੱਥੇ ਤਾਂ ਕਰਪਸ਼ਨ ਉਵੇਂ ਹੀ ਚੱਲਦੀ ਹੈ ਜੀ, ਮਾਲ ਮਹਿਕਮੇ 'ਚ ਤੁਸੀਂ ਕਰਪਸ਼ਨ ਦੀ ਗੱਲ ਦੱਸੋ ਜੀ, ਉਹ 9 ਵਜੇ ਆ ਜਾਣ, 9 ਵਜੇ ਤਾਂ ਵੈਸੇ ਉਹਦੇ ਨਾਲ ਕੀ ਫਰਕ ਪੈਂਦਾ ਜੀ। ਗੱਲ ਤਾਂ ਹੈ ਵੀ ਪੈਸੇ ਤੋਂ ਬਿਨਾਂ ਰਜਿਸਟਰੀ ਨਹੀਂ ਕਰਦੇ ਇਹ। ਅਰਜ਼ੀ ਨਵੀਸਾਂ ਨੂੰ ਰੱਖਿਆ ਜੀ, ਅੱਗੇ ਤਾਂ ਪਹਿਲਾਂ ਘੱਟ ਪੈਸਾ ਲੱਗਦਾ ਸੀ, ਹੁਣ ਤਾਂ ਪੈਸੇ ਹੀ ਬਹੁਤ ਲੈਣ ਲੱਗ ਗਏ। ਨਹੀਂ ਨਹੀਂ, ਮੈਨੂੰ ਇੱਕ ਜਲੰਧਰ ਤੋਂ ਫੋਨ ਆਇਆ, ਕਹਿੰਦੇ ਜੀ ਮੈਂ ਅੱਜ ਤਿੰਨ ਰਜਿਸਟਰੀਆਂ ਕਰਾਈਆਂ ਨੇ, 40-40 ਹਜ਼ਾਰ ਰੁਪਏ ਦਿੱਤਾ ਇੱਕ ਰਜਿਸਟਰੀ ਦਾ। ਮਤਲਬ ਕੋਈ ਮਤਲਬ ਨਹੀਂ ਕਰਾਉਂਦੇ, ਕਹਿੰਦਾ ਫਿਰ ਕੋਈ ਜੇ ਪੈਸੇ ਨਾ ਦਿੰਦੇ ਫਿਰ ਉਹਨਾਂ ਨੇ ਕੋਈ ਨਾ ਕੋਈ ਪੰਗਾ ਪਾ ਦੇਣਾ ਸੀ, ਰਜਿਸਟਰੀ ਨਹੀਂ ਕਰਨੀ ਸੀ। ਜਿਹੜੀ ਆਹ ਜਿਹੜਾ ਕੁਛ ਚੱਲਦਾ ਨਾ, ਇਹ ਬੰਦ ਕਰਾਉਣ ਦੀ ਗੱਲ ਹੈ। ਮਤਲਬ ਟਾਈਮ 'ਤੇ ਜਾਣਾ ਅਤੇ ਉਹ ਤੋਂ ਬਾਅਦ ਉੱਥੇ ਬੈਠ ਕੇ ਵੀ ਜੇ ਇਹੀ ਕੁਛ ਹੋਣਾ, ਉਹ ਰੋਕਣ ਲਈ ਕੀ ਕਰ ਰਹੇ ਹੋ ਤੁਸੀਂ, ਇਹ ਦੱਸਣ ਦੀ ਲੋੜ। ਵੈਸੇ ਇਹ ਦੱਸਣ ਦੀ ਲੋੜ ਨਹੀਂ, ਮਹਿਕਮਾ ਜਿਹੜਾ ਮਾਲ ਹੈ ਨਾ, ਉਹਦੇ 'ਚ ਮਾਲ ਬਹੁਤ ਹੁੰਦਾ, ਰੈਵਨਿਊ ਮਹਿਕਮੇ 'ਚ ਮਾਲ ਬਹੁਤ ਹੁੰਦਾ। ਇਸੇ ਕਰਕੇ ਤਾਂ ਜਦੋਂ ਮਿਨਿਸਟਰੀ ਲੈਣੀ ਹੁੰਦੀ ਹੈ ਉਦੋਂ ਇੱਕ ਇਹ ਜਿਹੜੀ ਰੈਵਨਿਊ ਮਿਨਿਸਟਰ ਹੈ ਉਹ ਕਾਫੀ ਇੰਪੋਰਟੈਂਟ ਮਿਨਿਸਟਰੀ ਮੰਨੀ ਜਾਂਦੀ ਹੈ ਪੰਜਾਬ ਸਰਕਾਰ, ਸਾਰੇ ਸਰਕਾਰਾਂ 'ਚ ਹੀ ਹੋਊਗੀ। ਤੋ ਇਹ ਅੱਜ ਆਰਡਰ ਤਾਂ ਕੀਤਾ ਪੰਜਾਬ ਸਰਕਾਰ ਨੇ, ਲੇਕਿਨ ਕੀ ਉਹ ਕਰਪਸ਼ਨ ਰੋਕਣ ਲਈ ਵੀ ਕੁਛ ਕਰਨਗੇ, ਇਹ ਹੁਣ ਉਹਨਾਂ 'ਤੇ ਡਿਪੈਂਡ ਕਰਦਾ ਵੀ ਅੱਗੇ ਕੀ ਕਰਦੇ ਨੇ। ਲੋਕਾਂ ਦੀ ਜਿਹੜੀ ਫੀਡਬੈਕ ਹੈ ਉਹ ਮੈਂ ਜ਼ਰੂਰ ਦੇਤੀ ਕਿ ਉੱਥੇ ਉਵੇਂ ਚੱਲਦਾ ਸਾਰਾ ਕੁਛ, ਬਿਨਾਂ ਪੈਸੇ ਤੋਂ ਰਜਿਸਟਰੀ ਨਹੀਂ ਹੁੰਦੀ। ਬਾਕੀ ਮੈਂ ਤੁਹਾਨੂੰ ਇੱਕ ਹੋਰ ਵੀ ਦੱਸਿਆ ਸੀ, ਡਿਵੈਲਪਮੈਂਟ ਤਾਂ ਬਹੁਤ ਹੋ ਰਹੀਆਂ ਨੇ। ਅਗਰ ਹੁਣ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ 'ਚ ਉਹਦੇ NSA ਵਧਾਤਾ ਅਤੇ ਅੱਜ ਅੰਮ੍ਰਿਤਸਰ 'ਚ ਇੱਕ ਵੱਡਾ ਪ੍ਰਦਰਸ਼ਨ ਕੀਤਾ ਅਤੇ ਉਹਦੇ 'ਚ ਉਹਨਾਂ ਨੇ ਜਾ ਕੇ ਮੰਗ ਪੱਤਰ ਵੀ ਦੇ ਤਾ ਅਤੇ ਵੀ ਆ ਤੁਸੀਂ ਉਹਨਾਂ ਦਾ ਤਾਂ ਪ੍ਰਦਰਸ਼ਨ ਰੋਸ ਮਾਰਚ ਉਹ 'ਚ ਜਿਹੜਾ ਰੋਸ ਮਾਰਚ ਕਰਨਾ ਸੀ, ਸ਼ੰਭੂ ਥਾਣੇ ਦਾ ਘਿਰਾਓ ਕਰਨਾ ਸੀ ਕਿਸਾਨਾਂ ਨੇ, ਉਹ ਤਾਂ ਇੱਕ ਦਿਨ ਪਹਿਲੇ ਹੀ ਫੜ ਲਏ, ਕਿਸੇ ਨੂੰ ਨਜ਼ਰਬੰਦ ਕਰ ਲਿਆ, ਕਿਸੇ ਨੂੰ ਹਿਰਾਸਤ 'ਚ ਲੈ ਲਿਆ। ਜਗਜੀਤ ਸਿੰਘ ਡੱਲੇਵਾਲ ਨੂੰ ਤਾਂ ਉਹਦੇ ਘਰ 'ਚ ਹੀ ਨਜ਼ਰਬੰਦ ਕੀਤਾ ਹੋਇਆ। ਮਤਲਬ ਬੜੀ ਹੈਰਾਨੀ ਦੀ ਗੱਲ ਹੈ। ਵੈਸੇ ਮਾਨ ਸਾਹਿਬ, ਤੁਹਾਡੀ ਪਾਰਟੀ ਤਾਂ ਨਿਕਲੀ ਧਰਨਿਆਂ 'ਚੋਂ ਸੀ, ਤੁਸੀਂ ਤਾਂ ਕਹਿੰਦੇ ਹੋ ਵੀ ਹੁਣ ਧਰਨਾ ਨਹੀਂ ਲਾਉਣ ਦੇਣਾ। ਤੁਸੀਂ ਕਹਿੰਦੇ ਵੀ ਇਹ ਕੋਈ ਤਰੀਕਾ ਥੋੜ੍ਹੀ ਹੈ ਕਿ ਤੁਸੀਂ ਲੋਕਾਂ ਨੂੰ ਖਰਾਬ ਕਰੋ, ਅਤੇ ਹੋਰ ਵੀ ਬੜੇ ਤਰੀਕੇ ਨੇ ਪ੍ਰੋਟੈਸਟ ਕਰਨ ਦੇ। ਵੈਸੇ ਜਿਹੜੇ ਹੋਰ ਤਰੀਕੇ ਨੇ ਉਹ ਵੀ ਤੁਸੀਂ ਆਪਦੇ ਜੇ ਦੱਸ ਦਿੰਦੇ ਤਾਂ ਬਹੁਤ ਵਧੀਆ ਗੱਲ ਹੁੰਦੀ। ਲੇਕਿਨ ਪੰਜਾਬ 'ਚ ਬੜਾ ਕੁਛ ਚੱਲੀ ਜਾਂਦਾ। ਪਰ ਜਿਹੜੀ ਗੱਲ ਮੈਂ ਸ਼ੁਰੂ 'ਚ ਕੀਤੀ ਹੈ ਤੁਹਾਨੂੰ ਕਿ ਆਹ ਜਿਹੜਾ ਮਸਲਾ ਜੰਗ ਵਾਲਾ ਹੈ, ਨਾ ਲੱਗੇ ਤਾਂ ਅਰਦਾਸ ਤਾਂ ਅਸੀਂ ਹਾਲੇ ਵੀ ਕਰਦੇ ਹਾਂ ਕਿ ਨਾ ਲੱਗੇ ਤਾਂ ਠੀਕ ਹੈ। ਅਤੇ ਪਾਕਿਸਤਾਨ ਆਪਦੇ ਬੰਦਿਆਂ ਦਾ ਦੱਸੇ, ਗਲਤੀ ਮੰਨੇ, ਬੰਦਿਆਂ ਨੂੰ ਆਇਡੈਂਟੀਫਾਈ ਕਰਕੇ ਜਾਂਚ ਕਰਕੇ ਦੇਵੇ ਅਤੇ ਉਹਨਾਂ ਨੂੰ ਸਜ਼ਾ ਮਿਲੇ। ਅਤੇ ਆਮ ਲੋਕਾਂ ਦਾ ਕਿਉਂ ਨੁਕਸਾਨ? ਆਮ ਲੋਕ ਤਾਂ ਪਹਿਲਾਂ ਵੀ ਬਾਰਡਰ 'ਤੇ ਬੱਚਿਆਂ ਨਾਲੋਂ ਮਾਵਾਂ ਵਿਛੜ ਗਈਆਂ, ਪਤੀਆਂ ਨਾਲੋਂ ਪਤਨੀਆਂ ਵਿਛੜ ਗਈਆਂ, ਬੜਾ ਕੁਛ ਉੱਥੇ ਚੱਲ ਰਿਹਾ। ਮਾਵਾਂ ਨਾਲੋਂ ਪੁੱਤ ਵਿਛੜੇ ਜਾ ਰਹੇ ਨੇ ਜਦੋਂ ਦਾ ਇਹਨਾਂ ਨੇ ਇਹ ਇੱਕ ਦੂਜੇ ਦੇ ਬਾਰਡਰ ਬੰਦ ਕੀਤੇ ਨੇ। ਆਮ ਆਦਮੀ ਤਾਂ ਪਹਿਲਾਂ ਹੀ ਭੁਗਤ ਰਿਹਾ ਅਤੇ ਇਹ ਜੇ ਕੋਈ ਕਿਤੇ ਬਚਾਅ ਹੋ ਸਕੇ ਤਾਂ ਜਿਹੜੀ ਹੈ ਉਹਦੇ ਲਈ ਅਸੀਂ ਅਰਦਾਸ ਕਰਦੇ ਹਾਂ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।